ਸਵੇਰ ਦੇ 4 ਵਜੇ 65 ਸਾਲਾ ਹਰਦੇਵ ਆਪਣੇ ਕਮਰੇ ਵਿੱਚ ਰੱਖੀ ਆਰਾਮ ਕੁਰਸੀ 'ਤੇ ਬੈਠੇ ਛੱਤ ਵੱਲ ਵੇਖ ਰਹੇ ਸੀ। ਉਸ ਦੀਆਂ ਅੱਖਾਂ ਵਿੱਚ ਉਦਾਸੀ ਸੀ। ਉਹ ਆਪਣੇ ਆਪ ਨਾਲ ਗੱਲਾਂ ਕਰ ਰਹੇ ਸੀ। ਅੱਜ ਫੇਰ ਰਾਤ ਭਰ ਨੀਂਦ ਨਹੀਂ ਆਈ। ਪਤਾ ਨਹੀਂ ਕਿੱਥੇ ਰੁੱਸ ਕੇ ਬੈਠੀ ਸੀ। ਉਹ ਵੀ ਸਮਾਂ ਸੀ ਜਦੋਂ ਥੱਕਿਆ ਹੋਇਆ ਘਰ ਆਉਂਦਾ ਸੀ ਤਾਂ ਪਤਾ ਹੀ ਨਹੀਂ ਲੱਗਦਾ ਸੀ ਕਿ ਨੀਂਦ ਕਦੋਂ ਆਪਣੀ ਲਪੇਟ ਵਿੱਚ ਲੈ ਲੈਂਦੀ ਸੀ। ਹੁਣ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਦੁਨੀਆ ਦਾ ਸਭ ਤੋਂ ਫਾਲਤੂ ਆਦਮੀ ਮੈਂ ਹੀ ਹੋਵਾਂ। ਹਰਦੇਵ ਕੁਰਸੀ ਤੋਂ ਉੱਠਿਆ ਅਤੇ ਉਸਨੇ ਪੂਰੇ ਘਰ ਦਾ ਕੋਨਾ-ਕੋਨਾ ਵੇਖਣਾ ਸ਼ੁਰੂ ਕੀਤਾ। ਘਰ ਬਹੁਤ ਵੱਡਾ ਸੀ, ਪਰ ਘਰ ਵਿੱਚ ਨੂੰਹ, ਪੁੱਤ, ਪੋਤੇ-ਪੋਤੀ ਦੀਆਂ ਸ਼ਰਾਰਤਾਂ, ਪਤਨੀ ਦੀਆਂ ਝਿੜਕਾਂ ਬਸ ਉਸ ਦੀਆਂ ਯਾਦਾਂ ਵਿੱਚ ਹੀ ਰਹਿ ਗਈਆਂ ਸਨ। ਪੂਰੇ ਘਰ ਦਾ ਚੱਕਰ ਲਾਉਣ ਤੋਂ ਬਾਅਦ ਹਰਦੇਵ ਕਮਰੇ ਵਿੱਚ ਵਾਪਸ ਆ ਗਿਆ। ਫਿਰ ਉਹ ਮਨ ਹੀ ਮਨ ਇੱਕ ਗਾਣਾ ਗੁਣਗੁਣਾਉਣ ਲੱਗਾ, ਜਿਸ ਨੂੰ ਗੁਣਗੁਣਾਉਂਦੇ ਹੋਏ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਤੇਰੇ ਬਿਨਾਂ ਇਹ ਘਰ ਸੁੰਨਾ ਹੈ, ਮੇਰੀ ਜੀਵਨ ਸਾਥਣ, ਮੇਰੀ ਪਤਨੀ। ਤੇਰੇ ਬਿਨਾਂ ਇਹ ਘਰ ਸਿਰਫ਼ ਇੱਟਾਂ ਅਤੇ ਪੱਥਰਾਂ ਦਾ ਹੈ। ਤੂੰ ਇੰਨੀ ਜਲਦੀ ਕਿਉਂ ਚਲੀ ਗਈ ਅਤੇ ਆਪਣੇ ਨਾਲ ਘਰ ਦੀਆਂ ਸਾਰੀਆਂ ਖੁਸ਼ੀਆਂ ਲੈ ਗਈ? ਜਿੱਥੇ ਸਾਲਾਂ ਪਹਿਲਾਂ ਮੇਲਾ ਲੱਗਿਆ ਰਹਿੰਦਾ ਸੀ, ਅੱਜ ਉਹੀ ਘਰ ਬਿਲਕੁਲ ਸੁੰਨਾ ਹੈ। ਹਰਦੇਵ ਦਾ ਜੀਵਨ ਬਿਲਕੁਲ ਇਸ ਸੁੰਨੇਪਣ ਦੀ ਗ੍ਰਿਫਤ ਵਿੱਚ ਆ ਗਿਆ ਸੀ। ਦਿਨ ਭਰ ਸੋਚਾਂ ਵਿੱਚ ਡੁੱਬੇ ਰਹਿਣਾ। ਇੰਨੇ ਵੱਡੇ ਘਰ ਵਿੱਚ ਉਸ ਦਾ ਖਿਆਲ ਰੱਖਣ ਵਾਲਾ ਸਿਰਫ਼ ਉਸ ਦਾ ਨੌਕਰ ਹੀ ਸੀ, ਪਰ ਉਹ ਉਸ ਨੂੰ ਪਰਿਵਾਰਕ ਮੈਂਬਰ ਲੱਗਦਾ ਸੀ। ਨੌਕਰ ਹਰੀ ਰਾਮ ਖਾਣਾ ਬਣਾਉਣ ਤੋਂ ਇਲਾਵਾ ਉਸ ਦੇ ਦੁੱਖਾਂ ਨੂੰ ਵੰਡਣ ਦੀ ਕੋਸ਼ਿਸ਼ ਕਰਦਾ, ਪਰ ਉਹ ਦੇਖ ਰਿਹਾ ਸੀ ਕਿ ਹਰਦੇਵ ਹੁਣ ਪਹਿਲਾਂ ਵਰਗਾ ਨਹੀਂ ਰਿਹਾ। ਖਾਣਾ ਟੇਬਲ ਉੱਤੇ ਉਸੇ ਤਰ੍ਹਾਂ ਪਿਆ ਰਹਿੰਦਾ, ਦਵਾਈਆਂ ਵੀ ਇੱਧਰ-ਉੱਧਰ ਰੱਖੀਆਂ ਹੁੰਦੀਆਂ। ਉਹ ਬਸ ਸਾਰੀ ਰਾਤ ਖੋਇਆ-ਖੋਇਆ ਹੀ ਰਹਿੰਦਾ ਅਤੇ ਖਾਮੋਸ਼ ਨਜ਼ਰਾਂ ਨਾਲ ਸੁੰਨੇ ਘਰ ਨੂੰ ਵੇਖਦਾ। ਹਰਦੇਵ ਦੀ ਹਾਲਤ ਨੂੰ ਦੇਖਦੇ ਹੋਏ ਉਸ ਦਾ ਨੌਕਰ ਉਸ ਨੂੰ ਡਾਕਟਰ ਕੋਲ ਲੈ ਗਿਆ। ਡਾਕਟਰ ਨੇ ਹਰਦੇਵ ਦਾ ਚੈੱਕਅਪ ਕੀਤਾ ਤੇ ਨੌਕਰ ਨੂੰ ਸਮਝਾਇਆ ਕਿ ਇਹਨਾਂ ਦੀ ਹਾਲਤ ਸਰੀਰ ਤੋਂ ਜ਼ਿਆਦਾ ਮਾਨਸਿਕ ਵਜ੍ਹਾ ਕਰਕੇ ਵਿਗੜ ਰਹੀ ਹੈ। ਇਕੱਲਾਪਣ ਸਭ ਤੋਂ ਵੱਡੀ ਬਿਮਾਰੀ ਹੁੰਦਾ ਹੈ। ਇਹਨਾਂ ਨੂੰ ਲੋਕਾਂ ਵਿੱਚ ਵਿਚਰਨਾ ਚਾਹੀਦਾ ਹੈ। ਜਿੰਨਾ ਇਹ ਇਕੱਲਾ ਰਹਿਣਗੇ, ਓਨੀ ਹੀ ਇਹਨਾਂ ਦੀ ਹਾਲਤ ਵਿਗੜਦੀ ਜਾਏਗੀ। ਹਰੀ ਰਾਮ ਡਾਕਟਰ ਦੀ ਗੱਲ ਸਮਝ ਗਿਆ ਅਤੇ ਉਸਨੇ ਹਰਦੇਵ ਦੇ ਵੱਡੇ ਬੇਟੇ ਨੂੰ ਫੋਨ ਕੀਤਾ। ਘੰਟੀ ਵੱਜਦੀ ਰਹੀ, ਪਰ ਕੋਈ ਜਵਾਬ ਨਾ ਆਇਆ। ਫਿਰ ਛੋਟੇ ਬੇਟੇ ਨੂੰ ਫੋਨ ਕੀਤਾ। ਹਾਂ ਹਰੀ ਰਾਮ, ਪਿਤਾ ਜੀ ਠੀਕ ਨੇ?
"ਜੀ ਨਹੀਂ, ਉਹਨਾਂ ਦੀ ਸਿਹਤ ਠੀਕ ਨਹੀਂ ਆ। ਡਾਕਟਰ ਨੇ ਕਿਹਾ ਹੈ ਕਿ ਉਹਨਾਂ ਦਾ ਇਕੱਲਾ ਰਹਿਣਾ ਠੀਕ ਨਹੀਂ। ਕੁਝ ਦਿਨ ਤੁਸੀਂ ਆ ਜਾਓ, ਉਹਨਾਂ ਨਾਲ ਰਹੋ ਜਾਂ ਕੁਝ ਦਿਨ ਉਹਨਾਂ ਨੂੰ ਆਪਣੇ ਨਾਲ ਲੈ ਜਾਓ, ਸ਼ਾਇਦ ਉਹਨਾਂ ਦੀ ਤਬੀਅਤ ਠੀਕ ਹੋ ਜਾਵੇ।" "ਹਾਂ-ਹਾਂ, ਠੀਕ ਹੈ, ਮੈਂ ਦੇਖਦਾ ਹਾਂ, ਟਾਈਮ ਕੱਢ ਕੇ ਆਉਂਦਾ ਹਾਂ।" ਹਰੀ ਰਾਮ ਨੇ ਕਈ ਵਾਰ ਹਰਦੇਵ ਦੇ ਛੋਟੇ ਪੁੱਤਰ ਨੂੰ ਫ਼ੋਨ ਕੀਤਾ। ਉਸਦਾ ਹਰ ਵਾਰੀ ਇਹੀ ਜਵਾਬ ਹੁੰਦਾ ਕਿ ਹਾਂ, ਮੈਂ ਟਾਈਮ ਕੱਢਦਾ ਹਾਂ, ਪਰ ਨਾ ਤਾਂ ਉਹ ਖੁਦ ਆਇਆ, ਨਾ ਹੀ ਉਹਨਾਂ ਨੇ ਫ਼ੋਨ ਹੀ ਕੀਤਾ। ਹਰੀ ਰਾਮ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਸੋਚ ਰਿਹਾ ਸੀ ਕਿ ਮੈਂ ਇਹਨਾਂ ਨੂੰ ਓਨੀ ਖੁਸ਼ੀ ਨਹੀਂ ਦੇ ਸਕਦਾ ਜਿੰਨਾ ਉਹਨਾਂ ਦਾ ਪਰਿਵਾਰ ਦੇ ਸਕਦਾ ਹੈ। ਹਰੀ ਰਾਮ ਨੇ ਇੱਕ ਦਿਨ ਫਿਰ ਹਰਦੇਵ ਦੇ ਦੋਵਾਂ ਪੁੱਤਰਾਂ ਨੂੰ ਫ਼ੋਨ ਲਗਾਇਆ। ਹਰਦੇਵ ਦੇ ਪੁੱਤਰਾਂ ਨੇ ਇਹ ਫੈਸਲਾ ਕੀਤਾ ਕਿ ਪਿਤਾ ਜੀ ਨੂੰ ਬਿਰਧ ਆਸ਼ਰਮ ਭੇਜਿਆ ਜਾਵੇ। ਹਰੀ ਰਾਮ ਨੇ ਹਰਦੇਵ ਦੇ ਕੱਪੜੇ ਪੈਕ ਕੀਤੇ ਅਤੇ ਉਹਨਾਂ ਨੂੰ ਕਿਹਾ, "ਸਾਹਬ ਜੀ, ਤਿਆਰ ਹੋ ਜਾਓ, ਮੈਂ ਤੁਹਾਨੂੰ ਬਿਰਧ ਆਸ਼ਰਮ ਲੈ ਕੇ ਜਾ ਰਿਹਾ ਹਾਂ।" ਹਰਦੇਵ ਨੇ ਹੈਰਾਨ ਹੋ ਕੇ ਹਰੀ ਰਾਮ ਵੱਲ ਵੇਖਿਆ ਅਤੇ ਪੁੱਛਿਆ, "ਕੀ ਕਹਿ ਰਿਹਾ ਹੈਂ ਤੂੰ?" "ਸਾਹਬ ਜੀ, ਬਿਰਧ ਆਸ਼ਰਮ ਵਿੱਚ ਤੁਹਾਡੇ ਵਰਗੇ ਲੋਕ ਹੋਣਗੇ ਜੋ ਤੁਹਾਡੇ ਨਾਲ ਗੱਲਾਂ ਕਰਨਗੇ।" "ਪਰ ਹਰੀ ਰਾਮ, ਮੇਰੇ ਦੋਨੋਂ ਪੁੱਤਰ ਮੈਨੂੰ ਲੈਣ ਲਈ ਆਉਣਗੇ। ਉਹਨਾਂ ਨੇ ਕਿਹਾ ਸੀ ਕਿ ਥੋੜ੍ਹੇ ਟਾਈਮ ਬਾਅਦ ਅਸੀਂ ਤੁਹਾਨੂੰ ਆਪਣੇ ਨਾਲ ਲੈ ਜਾਵਾਂਗੇ।" ਹਰੀ ਰਾਮ ਨੇ ਝਿਜਕਦੇ ਹੋਏ ਕਿਹਾ, "ਸਾਹਬ ਜੀ, ਵੱਡੇ ਸਾਹਬ ਜੀ ਤੇ ਛੋਟੇ ਸਾਹਬ ਜੀ ਨੇ ਮਿਲ ਕੇ ਹੀ ਇਹ ਫੈਸਲਾ ਲਿਆ ਹੈ।" ਹਰਦੇਵ ਦਾ ਸਿਰ ਸ਼ਰਮ ਨਾਲ ਝੁਕ ਗਿਆ। ਹੁਣ ਉਹਨਾਂ ਕੋਲ ਕੋਈ ਚਾਰਾ ਨਹੀਂ ਸੀ। ਅਗਲੇ ਦਿਨ ਹਰੀ ਰਾਮ ਹਰਦੇਵ ਨੂੰ ਬਿਰਧ ਆਸ਼ਰਮ ਲੈ ਗਿਆ। ਜਾਂਦੇ ਹੋਏ ਹਰਦੇਵ ਕਾਰ ਦੇ ਸ਼ੀਸ਼ੇ ਵਿੱਚ ਦੀ ਮੁੜ-ਮੁੜ ਕੇ ਘਰ ਨੂੰ ਵੇਖ ਰਿਹਾ ਸੀ। ਹਰਦੇਵ ਨੂੰ ਆਪਣਾ ਉਹ ਘਰ, ਜਿਸ ਵਿੱਚ ਸਾਰੀ ਜ਼ਿੰਦਗੀ ਉਸਨੇ ਬਿਤਾਈ ਸੀ, ਹੁਣ ਦੂਰ ਹੁੰਦਾ ਦਿਖਾਈ ਦੇ ਰਿਹਾ ਸੀ। ਉਹ ਰਿਸ਼ਤੇ ਜੋ ਸਿਰਫ਼ ਨਾਮ ਦੇ ਹੀ ਰਹਿ ਗਏ ਸੀ। ਬਿਰਧ ਆਸ਼ਰਮ ਪਹੁੰਚ ਕੇ ਹਰੀ ਰਾਮ ਨੇ ਹਰਦੇਵ ਨੂੰ ਕਿਹਾ, "ਉੱਤਰ ਜਾਓ ਸਾਹਬ ਜੀ।" ਹਰਦੇਵ ਨੇ ਚਾਰੇ ਪਾਸੇ ਵੇਖਿਆ। ਇਸ ਬਿਰਧ ਆਸ਼ਰਮ ਵਿੱਚ ਹਰਦੇਵ ਦੀ ਰਹਿੰਦੀ ਜ਼ਿੰਦਗੀ ਬੀਤਣ ਵਾਲੀ ਸੀ। ਬਿਰਧ ਆਸ਼ਰਮ ਵਿੱਚ ਦਾਖ਼ਲ ਹੁੰਦੇ ਹੀ ਹਰਦੇਵ ਨੂੰ ਤਰ੍ਹਾਂ-ਤਰ੍ਹਾਂ ਦੇ ਲੋਕ ਦਿਖਾਈ ਦਿੱਤੇ। ਕੋਈ ਅਖ਼ਬਾਰ ਪੜ੍ਹ ਰਿਹਾ ਸੀ, ਕੋਈ ਸੈਰ ਕਰ ਰਿਹਾ ਸੀ, ਕੋਈ ਗੇਟ ਵੱਲੋਂ ਕਿਸੇ ਦੇ ਆਉਣ ਦੀ ਉਡੀਕ ਕਰ ਰਿਹਾ ਸੀ। ਹਰਦੇਵ ਨੇ ਆਪਣੇ ਆਪ ਨੂੰ ਸਵਾਲ ਕੀਤਾ ਕਿ ਮੈਂ ਵੀ ਇਸ ਭੀੜ ਦਾ ਹਿੱਸਾ ਬਣਨ ਜਾ ਰਿਹਾ ਹਾਂ। ਹਰਦੇਵ ਤੁਰਦਾ-ਤੁਰਦਾ ਕਿਸੇ ਨਾਲ ਟਕਰਾ ਗਿਆ ਅਤੇ ਉਸਦਾ ਬੈਗ ਜ਼ਮੀਨ 'ਤੇ ਡਿੱਗ ਪਿਆ। ਵੇਖ ਕੇ ਹਰਦੇਵ ਨੇ ਡਰਦੇ ਹੋਏ ਕਿਹਾ।
ਉਸ ਦੇ ਸਾਹਮਣੇ 60 ਕੁ ਸਾਲ ਦੀ ਬਜ਼ੁਰਗ ਔਰਤ ਖੜ੍ਹੀ ਸੀ। "ਮਾਫ਼ ਕਰਨਾ, ਮੈਂ ਜਲਦੀ ਵਿੱਚ ਕਿਤੇ ਜਾ ਰਹੀ ਹਾਂ।" ਉਸ ਬਜ਼ੁਰਗ ਔਰਤ ਨੇ ਥੋੜ੍ਹਾ ਜਿਹਾ ਮੁਸਕਰਾਉਂਦੇ ਹੋਏ ਕਿਹਾ। ਪਰ ਹਰਦੇਵ ਕੁਝ ਨਾ ਬੋਲਿਆ। ਕੱਪੜੇ ਇਕੱਠੇ ਕਰਕੇ ਬੈਗ ਵਿੱਚ ਪਾ ਕੇ ਅੱਗੇ ਚਲਾ ਗਿਆ। ਹਰੀ ਰਾਮ ਬਿਰਧ ਆਸ਼ਰਮ ਦੇ ਮੈਨੇਜਰ ਕੋਲ ਕਾਗਜ਼ੀ ਕਾਰਵਾਈ ਪੂਰੀ ਕਰ ਰਿਹਾ ਸੀ। ਹਰਦੇਵ ਇਸ ਬਿਰਧ ਆਸ਼ਰਮ ਦਾ ਹਿੱਸਾ ਬਣ ਚੁੱਕਿਆ ਸੀ, ਪਰ ਇਹ ਦੁਨੀਆ ਉਸ ਲਈ ਬਿਲਕੁਲ ਹੀ ਅਣਜਾਣ ਸੀ। ਉਸ ਨੇ ਸਾਰੀ ਰਾਤ ਬੜੀ ਮੁਸ਼ਕਲ ਨਾਲ ਕੱਟੀ। ਕਦੇ-ਕਦੇ ਮਾੜੀ-ਮੋਟੀ ਨੀਂਦ ਆਈ ਤਾਂ ਪਿਛਲੀ ਜ਼ਿੰਦਗੀ ਦੇ ਸੁਪਨੇ ਆਉਂਦੇ ਗਏ। ਉਹ ਉਦਾਸ ਹੋਇਆ ਆਪਣੇ ਕਮਰੇ ਵਿੱਚ ਹੀ ਬੈਠਾ ਰਹਿੰਦਾ ਸੀ। ਹਰਦੇਵ ਦੇ ਕਮਰੇ ਦਾ ਦਰਵਾਜ਼ਾ ਖੜਕਿਆ ਅਤੇ ਆਵਾਜ਼ ਆਈ, "ਕੀ ਮੈਂ ਅੰਦਰ ਆ ਸਕਦੀ ਹਾਂ?" ਜਦੋਂ ਹਰਦੇਵ ਨੇ ਗੇਟ ਵੱਲ ਤੱਕਿਆ, ਉੱਥੇ ਉਹੀ ਔਰਤ ਖੜ੍ਹੀ ਸੀ ਜੋ ਪਹਿਲੇ ਦਿਨ ਹਰਦੇਵ ਨਾਲ ਟਕਰਾਈ ਸੀ। ਉਹਨਾਂ ਨੇ ਔਰਤ ਦੀ ਗੱਲ ਦਾ ਕੋਈ ਜਵਾਬ ਨਾ ਦਿੱਤਾ ਅਤੇ ਮੂੰਹ ਦੂਜੇ ਪਾਸੇ ਘੁਮਾ ਲਿਆ। ਉਹ ਔਰਤ ਆਪਣੇ ਆਪ ਹੀ ਅੰਦਰ ਆ ਗਈ ਅਤੇ ਕੁਰਸੀ ਖਿੱਚ ਕੇ ਬੈਠਦੀ ਹੋਈ ਬੋਲੀ, "ਮੈਂ ਨਸੀਬ।" ਹਰਦੇਵ ਫਿਰ ਵੀ ਕੁਝ ਨਾ ਬੋਲਿਆ ਤਾਂ ਨਸੀਬ ਨੇ ਆਪਣੇ ਆਪ ਹੀ ਗੱਲ ਅੱਗੇ ਤੋਰੀ, "ਤੁਹਾਨੂੰ ਮੇਰਾ ਇੱਥੇ ਆਉਣਾ ਚੰਗਾ ਨਹੀਂ ਲੱਗਿਆ?" "ਪਰ ਕੀ ਕਰਾਂ, ਮੈਂ ਆਪਣੀ ਆਦਤ ਤੋਂ ਮਜਬੂਰ ਹਾਂ। ਮੈਂ ਇੱਥੋਂ ਦੀ ਕੇਅਰਟੇਕਰ ਹਾਂ। ਇੱਥੋਂ ਦੇ ਰਹਿਣ ਵਾਲੇ ਲੋਕਾਂ ਦਾ BP ਅਤੇ ਸ਼ੂਗਰ ਰੋਜ਼ਾਨਾ ਚੈੱਕ ਕਰਨਾ ਮੇਰਾ ਕੰਮ ਹੈ। ਜਦੋਂ ਮੈਂ ਤੁਹਾਡੇ ਨਾਲ ਟਕਰਾਈ, ਉਦੋਂ ਵੀ ਮੈਂ ਕਿਸੇ ਮਰੀਜ਼ ਨੂੰ ਦੇਖਣ ਜਾ ਰਹੀ ਸੀ।" ਪਰ ਹਰਦੇਵ ਫਿਰ ਵੀ ਚੁੱਪ ਰਿਹਾ। ਨਸੀਬ ਨੇ ਕਿਹਾ, "ਤੁਸੀਂ ਬਹੁਤ ਚੁੱਪ ਹੋ। ਤੁਸੀਂ ਕੁਝ ਜ਼ਿਆਦਾ ਹੀ ਬੋਲਦੇ ਓ ਨਾ?" ਹਰਦੇਵ ਨੇ ਕਿਹਾ, "ਹਾਂ, ਮੈਨੂੰ ਤੁਹਾਡੀ ਤਰ੍ਹਾਂ ਗੁੱਸੇ ਵਿੱਚ ਰਹਿਣ ਦੀ ਆਦਤ ਜੋ ਨਹੀਂ ਆ।" "ਚਲੋ ਕੋਈ ਗੱਲ ਨਹੀਂ, ਤੁਸੀਂ ਕੁਝ ਤਾਂ ਬੋਲੇ। ਤੁਸੀਂ ਹਾਲੇ ਤੱਕ ਦਵਾਈ ਨਹੀਂ ਲਈ। ਜੇਕਰ ਦਵਾਈ ਨਹੀਂ ਖਾਓਗੇ ਤਾਂ ਤੁਹਾਡੀ ਤਬੀਅਤ ਖ਼ਰਾਬ ਹੋ ਸਕਦੀ ਹੈ।" ਨਸੀਬ ਨੇ ਕਿਹਾ। ਹਰਦੇਵ ਨੇ ਨਸੀਬ ਵੱਲ ਵੇਖਿਆ ਤੇ ਕਿਹਾ, "ਹੁਣ ਜ਼ਿੰਦਗੀ ਵਿੱਚ ਬਚਿਆ ਵੀ ਕੀ ਹੈ?" ਤਾਂ ਨਸੀਬ ਨੇ ਤੁਰੰਤ ਜਵਾਬ ਦਿੱਤਾ, "ਕਦੇ-ਕਦੇ ਆਪਣੇ ਆਪ ਲਈ ਵੀ ਜਿਉਣਾ ਚਾਹੀਦਾ ਹੈ। ਇਹ ਜੀਵਨ ਬਹੁਤ ਅਨਮੋਲ ਹੈ, ਜ਼ਿੰਦਗੀ ਬਹੁਤ ਛੋਟੀ ਜਿਹੀ ਆ। ਪਿਛਲੀਆਂ ਯਾਦਾਂ ਭੁੱਲ ਕੇ ਜਿਉਣਾ ਸ਼ੁਰੂ ਕਰੋ।" ਇਸ ਤਰ੍ਹਾਂ ਦੀਆਂ ਗੱਲਾਂ ਕਰਨਾ ਬਹੁਤ ਆਸਾਨ ਹੈ, ਪਰ ਜਿਸ 'ਤੇ ਬੀਤਦੀ ਹੈ, ਇਹ ਉਹੀ ਜਾਣਦਾ ਹੈ ਕਿ ਉਸਨੇ ਆਪਣੇ ਜੀਵਨ ਵਿੱਚ ਕੀ ਖੋਇਆ ਹੈ। ਨਸੀਬ ਨੇ ਕਿਹਾ, "ਇੱਥੇ ਜਿੰਨੇ ਵੀ ਲੋਕ ਨੇ, ਸਭ ਨੇ ਕੁਝ ਨਾ ਕੁਝ ਖੋਇਆ ਹੈ। ਕੋਈ ਆਪਣੀ ਜ਼ਿੰਦਗੀ ਦੀ ਪੂੰਜੀ ਛੱਡ ਕੇ ਆਇਆ ਹੈ ਤੇ ਕੋਈ ਆਪਣੀ ਜਾਣ-ਪਹਿਚਾਣ ਤੇ ਕੋਈ ਆਪਣਿਆਂ ਨੂੰ।" ਨਸੀਬ ਦੀਆਂ ਗੱਲਾਂ ਸੁਣ ਕੇ ਹਰਦੇਵ ਦੀਆਂ ਅੱਖਾਂ ਭਰ ਆਈਆਂ। ਨਸੀਬ ਨੇ ਫਿਰ ਕਿਹਾ, "ਇੱਥੋਂ ਦੀ ਚਾਹ ਬਹੁਤ ਵਧੀਆ ਹੁੰਦੀ ਹੈ, ਚਲੋ ਚਾਹ ਪੀਂਦੇ ਹਾਂ।"
ਹਰਦੇਵ ਨੇ ਨਸੀਬ ਵੱਲ ਦੇਖਿਆ ਤੇ ਕਿਹਾ, "ਤੂੰ ਹਰ ਗੱਲ ਨੂੰ ਇੰਨੀ ਛੋਟੀ ਕਿਉਂ ਬਣਾ ਦਿੰਦੀ ਹੈਂ?" ਨਸੀਬ ਨੇ ਮੁਸਕਰਾਉਂਦੇ ਹੋਏ ਕਿਹਾ, "ਜ਼ਿੰਦਗੀ ਨੂੰ ਬੋਝ ਬਣਾਉਣਾ ਕੋਈ ਸਮਝਦਾਰੀ ਨਹੀਂ ਹੈ। ਜੇਕਰ ਆਪਣਾ ਦੁੱਖ ਕਿਸੇ ਨਾਲ ਵੰਡ ਲਈਏ ਤਾਂ ਹਲਕਾ ਹੋ ਜਾਂਦਾ ਹੈ।" ਹਰਦੇਵ ਨੇ ਬੋਲਣਾ ਸ਼ੁਰੂ ਕੀਤਾ, "ਮੇਰਾ ਘਰ ਕਦੇ ਖੁਸ਼ੀਆਂ ਨਾਲ ਭਰਿਆ ਹੁੰਦਾ ਸੀ। ਘਰ ਵਿੱਚ ਮੇਰੀ ਪਤਨੀ ਤੇ ਦੋ ਬੇਟੇ ਸੀ। ਮੇਰੇ ਬੇਟੇ ਦੋਨੋਂ ਬਾਹਰ ਨੌਕਰੀਆਂ ਕਰਨ ਲੱਗੇ ਤੇ ਆਪਣੀ ਪਸੰਦ ਦੀਆਂ ਕੁੜੀਆਂ ਨਾਲ ਵਿਆਹ ਕਰਵਾ ਲਿਆ। ਘਰ ਵਿੱਚ ਮੈਂ ਤੇ ਮੇਰੀ ਪਤਨੀ ਸੀ, ਪਰ ਇਕੱਲਾਪਣ ਮਹਿਸੂਸ ਨਹੀਂ ਹੁੰਦਾ ਸੀ। ਮੇਰੀ ਪਤਨੀ ਪੂਰੇ ਘਰ ਦੀ ਜਿੰਦ-ਜਾਨ ਸੀ। ਉਸ ਦੀ ਮੁਸਕਰਾਹਟ ਨਾਲ ਪੂਰਾ ਘਰ ਮੁਸਕਰਾਉਂਦਾ ਸੀ। ਕਦੇ-ਕਦੇ ਬੱਚੇ ਵੀ ਮਿਲਣ ਲਈ ਆ ਜਾਂਦੇ ਸੀ। ਇੱਕ ਸਾਲ ਪਹਿਲਾਂ ਮੇਰੇ ਘਰਵਾਲੀ ਦੀ ਮੌਤ ਨਾਲ ਸਭ ਕੁਝ ਬਦਲ ਗਿਆ। ਆਪਣੀ ਮਾਂ ਦੇ ਚਲੇ ਜਾਣ ਤੋਂ ਬਾਅਦ ਮੇਰੇ ਪੁੱਤਰਾਂ ਨੇ ਮੈਨੂੰ ਭੁਲਾ ਦਿੱਤਾ।" ਕੀ ਤੁਹਾਡੀਆਂ ਖੁਸ਼ੀਆਂ ਤੁਹਾਡੇ ਪੁੱਤਰਾਂ ਤੱਕ ਹੀ ਸੀਮਤ ਨੇ? ਆਪਣੀ ਪਤਨੀ ਦੀਆਂ ਯਾਦਾਂ ਦੇ ਸਹਾਰੇ ਜਿਉਣ ਦੀ ਬਜਾਏ ਤੁਸੀਂ ਆਪਣੇ ਆਪ ਨੂੰ ਇਹ ਸੋਚ ਕੇ ਕੈਦ ਕਰ ਲਿਆ ਕਿ ਹੁਣ ਜ਼ਿੰਦਗੀ ਵਿੱਚ ਕੁਝ ਨਹੀਂ ਬਚਿਆ। ਕੀ ਤੁਹਾਨੂੰ ਸ਼ਰਮਾ ਜੀ ਬਾਰੇ ਪਤਾ ਹੈ? ਉਹ ਵੀ ਇੱਥੇ ਹੀ ਰਹਿੰਦੇ ਨੇ। ਕਦੇ ਟਾਈਮ ਕੱਢ ਕੇ ਉਹਨਾਂ ਨਾਲ ਗੱਲਬਾਤ ਕਰਿਓ। ਉਹਨਾਂ ਦਾ ਇੱਕ ਬਹੁਤ ਵੱਡਾ ਘਰ ਹੁੰਦਾ ਸੀ ਤੇ ਇੱਕ ਪਰਿਵਾਰ ਸੀ। ਇੱਕ ਐਕਸੀਡੈਂਟ ਵਿੱਚ ਸ਼ਰਮਾ ਜੀ ਦੀ ਪਤਨੀ ਅਤੇ ਬੇਟੇ ਦੀ ਮੌਤ ਹੋ ਗਈ। ਜਦੋਂ ਉਹ ਇੱਥੇ ਆਏ ਤਾਂ ਆਪਣਾ ਸਭ ਕੁਝ ਗਵਾ ਬੈਠੇ ਸੀ, ਪਰ ਬਾਕੀ ਰਹਿੰਦੀ ਜ਼ਿੰਦਗੀ ਦੁੱਖਾਂ ਨੂੰ ਸੀਨੇ ਲਾ ਕੇ ਬੈਠੇ ਰਹਿਣਾ ਉਹਨਾਂ ਨੇ ਸਵੀਕਾਰ ਨਾ ਕੀਤਾ। ਉਹਨਾਂ ਨੇ ਹਿੰਮਤ ਦਿਖਾਈ। ਉਹ ਗਰੀਬ ਬੱਚਿਆਂ ਦੀ ਬਸਤੀ ਵਿੱਚ ਜਾ ਕੇ ਉਹਨਾਂ ਨੂੰ ਪੜ੍ਹਾਉਂਦੇ ਨੇ। ਕੀ ਸ਼ਰਮਾ ਨੇ ਆਪਣੇ ਇਕੱਲੇਪਣ ਨੂੰ ਹੀ ਆਪਣੀ ਤਾਕਤ ਬਣਾ ਲਿਆ? ਹਰਦੇਵ ਨੇ ਪੁੱਛਿਆ। ਨਸੀਬ ਦੀਆਂ ਗੱਲਾਂ ਨਾਲ ਹਰਦੇਵ ਨੇ ਫਿਰ ਤੋਂ ਜਿਉਣਾ ਸ਼ੁਰੂ ਕਰ ਦਿੱਤਾ। ਹੁਣ ਉਹ ਖੁਦ ਨੂੰ ਬਿਮਾਰ ਵੀ ਮਹਿਸੂਸ ਨਹੀਂ ਕਰ ਰਹੇ ਸੀ। ਅਗਲੇ ਦਿਨ ਸਵੇਰ ਹੁੰਦੇ ਹੀ ਹਰਦੇਵ ਕਮਰੇ ਤੋਂ ਬਾਹਰ ਆਇਆ। ਬਾਹਰ ਬਹੁਤ ਸੁੰਦਰ ਬਗੀਚਾ ਸੀ। ਬਗੀਚਾ ਦੇਖਦੇ ਹੀ ਹਰਦੇਵ ਨੂੰ ਯਾਦ ਆਇਆ ਕਿ ਉਹਨਾਂ ਦੀ ਪਤਨੀ ਨੂੰ ਫੁੱਲ-ਪੌਦੇ ਬਹੁਤ ਪਸੰਦ ਸੀ। ਹਰਦੇਵ ਬਗੀਚੇ ਵਿੱਚ ਪਹੁੰਚ ਕੇ ਪੌਦਿਆਂ ਦੀ ਸਾਂਭ-ਸੰਭਾਲ ਕਰਨ ਲੱਗੇ। ਮਾਲੀ ਹਰਦੇਵ ਨੂੰ ਦੇਖ ਕੇ ਬੋਲਿਆ, "ਵਾਹ ਅੰਕਲ ਜੀ, ਲੱਗਦਾ ਹੈ ਤੁਹਾਨੂੰ ਤਾਂ ਬਾਗਬਾਨੀ ਦਾ ਸ਼ੌਕ ਹੈ।" ਹੁਣ ਹਰਦੇਵ ਬਾਕੀ ਬਜ਼ੁਰਗਾਂ ਨੂੰ ਮਿਲਦੇ ਤੇ ਉਹਨਾਂ ਨਾਲ ਗੱਲਾਂ-ਬਾਤਾਂ ਕਰਦੇ। ਇਸ ਤਰ੍ਹਾਂ ਦਿਨ ਪ੍ਰਤੀ ਦਿਨ ਉਹਨਾਂ ਦੀ ਸਿਹਤ ਵਧੀਆ ਹੁੰਦੀ ਗਈ।
ਨਸੀਬ, ਜੋ ਕਿ ਪੇਸ਼ੇ ਵਜੋਂ ਇੱਕ ਨਰਸ ਸੀ ਅਤੇ ਹੁਣ ਉਹ ਰਿਟਾਇਰ ਹੋ ਚੁੱਕੀ ਸੀ। ਉਹ ਹਰ ਰੋਜ਼ ਸਵੇਰੇ-ਸ਼ਾਮ ਆ ਕੇ ਬਿਰਧ ਆਸ਼ਰਮ ਵਾਲੇ ਬਜ਼ੁਰਗਾਂ ਦਾ BP ਤੇ ਸ਼ੂਗਰ ਚੈੱਕ ਕਰਦੀ ਸੀ, ਉਹਨਾਂ ਨੂੰ ਦਵਾਈਆਂ ਦਿੰਦੀ ਸੀ। ਇਹ ਉਸਦੀ ਜ਼ਿੰਦਗੀ ਦਾ ਹਿੱਸਾ ਬਣ ਚੁੱਕਿਆ ਸੀ। ਉਸਦੇ ਘਰ ਉਸਦਾ ਪੁੱਤਰ, ਨੂੰਹ ਤੇ ਪੋਤਾ ਸੀ। ਹਰਦੇਵ ਹੁਣ ਪੂਰੀ ਤਰ੍ਹਾਂ ਬਿਰਧ ਆਸ਼ਰਮ ਦੇ ਲੋਕਾਂ ਵਿੱਚ ਘੁਲ-ਮਿਲ ਗਏ ਸੀ। ਦਿਨ ਬੀਤਦੇ ਗਏ। ਕਈ ਦਿਨ ਨਸੀਬ ਬਿਰਧ ਆਸ਼ਰਮ ਵਿੱਚ ਨਾ ਆਈ। ਹਰਦੇਵ ਨੇ ਉੱਥੋਂ ਦੇ ਲੋਕਾਂ ਤੋਂ ਨਸੀਬ ਬਾਰੇ ਪੁੱਛਿਆ, ਪਰ ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ। ਹਰਦੇਵ ਨੇ ਬਿਰਧ ਆਸ਼ਰਮ ਦੇ ਮੈਨੇਜਰ ਤੋਂ ਨਸੀਬ ਦਾ ਐਡਰੈਸ ਲਿਆ ਅਤੇ ਆਟੋ ਲੈ ਕੇ ਉਸਦੇ ਘਰ ਚਲੇ ਗਏ। ਨਸੀਬ ਦੇ ਘਰ ਜਾ ਕੇ ਹਰਦੇਵ ਨੇ ਦਰਵਾਜ਼ਾ ਖੜਕਾਇਆ। ਨਸੀਬ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਤਾਂ ਉਸਨੂੰ ਵੇਖਦੇ ਸਾਰ ਹੀ ਹਰਦੇਵ ਨੂੰ ਲੱਗਿਆ ਕਿ ਉਹ ਬਿਮਾਰ ਹੈ। ਪੁੱਛਣ 'ਤੇ ਪਤਾ ਲੱਗਿਆ ਕਿ ਨਸੀਬ ਨੂੰ ਡੇਂਗੂ ਹੋਇਆ ਹੈ। ਕਾਫ਼ੀ ਟਾਈਮ ਨਸੀਬ ਨਾਲ ਗੱਲਾਂ-ਬਾਤਾਂ ਕਰਨ ਤੋਂ ਬਾਅਦ ਹਰਦੇਵ ਉੱਥੋਂ ਚਲਿਆ ਗਿਆ। ਉਹ ਹਰ ਰੋਜ਼ ਨਸੀਬ ਦਾ ਹਾਲ-ਚਾਲ ਪੁੱਛਣ ਲਈ ਆਉਂਦਾ। ਜਦੋਂ ਕਾਫ਼ੀ ਦਿਨ ਹੋ ਗਏ ਤਾਂ ਇੱਕ ਦਿਨ ਨਸੀਬ ਦੀ ਨੂੰਹ ਨੇ ਹਰਦੇਵ ਦੀ ਬਹੁਤ ਬੇਇੱਜ਼ਤੀ ਕੀਤੀ। ਉਹ ਕੁਝ ਦਿਨ ਲਈ ਨਸੀਬ ਦੇ ਘਰ ਨਾ ਆਏ। ਇੱਕ ਦਿਨ ਨਸੀਬ ਦਾ ਪੋਤਾ ਉਸਦੇ ਕਮਰੇ ਵਿੱਚ ਆਇਆ ਅਤੇ ਆਪਣੀ ਦਾਦੀ ਮਾਂ ਦੀ ਸਿਹਤ ਬਾਰੇ ਪੁੱਛਣ ਲੱਗਿਆ। ਨਸੀਬ ਨੇ ਆਪਣੇ ਪੋਤੇ ਨੂੰ ਕਿਹਾ ਕਿ ਮੈਨੂੰ ਬੁਖਾਰ ਹੈ, ਤੂੰ ਆਪਣੇ ਮੰਮੀ-ਪਾਪਾ ਨੂੰ ਕਹਿ ਦੇ ਕਿ ਮੈਨੂੰ ਦਵਾਈ ਦੇ ਦੇਣ। ਪਰ ਨਸੀਬ ਦਾ ਪੁੱਤਰ ਆਪਣੇ ਬੱਚੇ ਦੀ ਗੱਲ ਨੂੰ ਅਣਗੌਲਿਆ ਕਰਕੇ ਦਫ਼ਤਰ ਲਈ ਚਲਿਆ ਗਿਆ। ਨਸੀਬ ਦੀ ਨੂੰਹ ਨੇ ਆਪਣੇ ਬੱਚੇ ਨੂੰ ਝਿੜਕ ਕੇ ਪੜ੍ਹਨ ਲਈ ਬਿਠਾ ਦਿੱਤਾ। ਨਸੀਬ ਬੁਖਾਰ ਦੇ ਨਾਲ ਬੇਸੁੱਧ ਹੋਈ ਬਿਸਤਰੇ 'ਤੇ ਪਈ ਰਹੀ। ਉਸਦੇ ਨੂੰਹ ਪੁੱਤਰ ਨੇ ਉਸਦੀ ਕੋਈ ਖ਼ਬਰ ਨਾ ਲਈ। ਉਸੇ ਦਿਨ ਫੇਰ ਹਰਦੇਵ ਨਸੀਬ ਦੇ ਘਰ ਉਸਦਾ ਹਾਲ-ਚਾਲ ਪੁੱਛਣ ਲਈ ਆਇਆ, ਪਰ ਉਸਨੂੰ ਬਹੁਤ ਬੁਖਾਰ ਸੀ। ਹਰਦੇਵ ਨੇ ਨਸੀਬ ਨੂੰ ਉਠਾਇਆ ਅਤੇ ਆਟੋ ਵਿੱਚ ਬਿਠਾ ਕੇ ਡਾਕਟਰ ਕੋਲ ਲੈ ਗਿਆ। ਉਹਨਾਂ ਨੂੰ ਜਾਂਦਿਆਂ ਵੇਖ ਨਸੀਬ ਦੀ ਨੂੰਹ ਨੇ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਅਤੇ ਨਸੀਬ ਤੇ ਹਰਦੇਵ ਬਾਰੇ ਦੱਸਿਆ ਕਿ ਮਾਂ ਜੀ ਉਸ ਬਜ਼ੁਰਗ ਆਦਮੀ ਨਾਲ ਕਿਤੇ ਚਲੇ ਗਏ ਨੇ। ਨਸੀਬ ਦਾ ਪੁੱਤਰ ਗੁੱਸੇ ਵਿੱਚ ਲਾਲ-ਪੀਲਾ ਹੋਇਆ ਘਰ ਆਇਆ ਅਤੇ ਨਸੀਬ ਨੂੰ ਲੱਭਣ ਲਈ ਚੱਲ ਪਿਆ। ਜਦੋਂ ਉਹ ਬਿਰਧ ਆਸ਼ਰਮ ਪਹੁੰਚੇ ਤਾਂ ਨਸੀਬ ਨੂੰ ਹਰਦੇਵ ਨਾਲ ਵੇਖ ਕੇ ਉਸਨੂੰ ਖਰੀਆਂ-ਖੋਟੀਆਂ ਸੁਣਾਉਣ ਲੱਗੇ। ਆਪਣੇ ਨੂੰਹ ਪੁੱਤਰ ਨੂੰ ਲੜਦਿਆਂ ਵੇਖ ਨਸੀਬ ਨੇ ਕਿਹਾ ਕਿ ਮੈਂ ਹੁਣ ਘਰ ਨਹੀਂ ਜਾਵਾਂਗੀ, ਮੈਂ ਇੱਥੇ ਹੀ ਰਹਾਂਗੀ। ਘਰ ਵਿੱਚ ਮੇਰੀ ਕੋਈ ਦੇਖਭਾਲ ਨਹੀਂ ਕਰਦਾ। ਇੱਥੇ ਹਰਦੇਵ ਮੈਨੂੰ ਚੰਗੀ ਤਰ੍ਹਾਂ ਸਮਝਦੇ ਨੇ ਅਤੇ ਇੱਥੋਂ ਦੇ ਲੋਕ ਹੀ ਹੁਣ ਮੇਰਾ ਪਰਿਵਾਰ ਨੇ। ਇੱਧਰ ਹਰਦੇਵ ਨੇ ਵੀ ਫੈਸਲਾ ਕੀਤਾ ਕਿ ਮੈਂ ਵੀ ਹੁਣ ਬਿਰਧ ਆਸ਼ਰਮ ਹੀ ਰਹਾਂਗਾ। ਉਸਨੇ ਆਪਣਾ ਘਰ ਆਪਣੇ ਵਫ਼ਾਦਾਰ ਨੌਕਰ ਹਰੀ ਰਾਮ ਦੇ ਨਾਮ ਕਰ ਦਿੱਤਾ।
ਬਿਰਧ ਆਸ਼ਰਮ ਦੇ ਲੋਕਾਂ ਨੂੰ ਹੀ ਉਹਨਾਂ ਨੇ ਆਪਣਾ ਪਰਿਵਾਰ ਮੰਨ ਕੇ ਆਪਣੇ ਹਿੱਸੇ ਦੀ ਜਾਇਦਾਦ ਹਰਦੇਵ ਨੇ ਵੀ ਬਿਰਧ ਆਸ਼ਰਮ ਦੇ ਨਾਮ ਕਰ ਦਿੱਤੀ। ਬਿਰਧ ਆਸ਼ਰਮ ਦੇ ਲੋਕਾਂ ਦੇ ਸਾਹਮਣੇ ਨਸੀਬ ਅਤੇ ਹਰਦੇਵ ਨੇ ਇੱਕ ਦੂਜੇ ਨੂੰ ਆਪਣਾ ਸਹਾਰਾ ਮੰਨਦੇ ਹੋਏ ਵਿਆਹ ਕਰ ਲਿਆ। ਉਹਨਾਂ ਦੇ ਇਸ ਫੈਸਲੇ ਨੂੰ ਬਿਰਧ ਆਸ਼ਰਮ ਦੀ ਮੈਨੇਜਰ ਵੱਲੋਂ ਸਵੀਕਾਰ ਕਰ ਲਿਆ ਗਿਆ। ਹੁਣ ਉਹ ਦੋਨੋਂ ਇਕੱਠੇ ਮਿਲ ਕੇ ਆਸ਼ਰਮ ਵਾਲੇ ਲੋਕਾਂ ਦੀ ਦੇਖਭਾਲ ਕਰਦੇ ਹੋਏ ਖੁਸ਼ੀ-ਖੁਸ਼ੀ ਜ਼ਿੰਦਗੀ ਜੀ ਰਹੇ ਹਨ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? comment ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ।